ਤੇਰੇ ਕਵਣ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਬਰਨ ਨ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਗੁਰੂ ਪਿਆਰ ਵਾਲੇ ਸਤਸੰਗੀ ਜਨੋਂ ਵਡਭਾਗੇ ਹੋ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਤਿਨਾਂ ਦੇ ਪਾਵਨ ਸ਼ਹੀਦੀ ਪੁਰਬ ਨੂੰ ਮੁੱਖ ਰੱਖਦਿਆਂ ਲੜੀਵਾਰ ਸਤਿਗੁਰੂ ਜੀ ਦੇ ਜੀਵਨ ਦੀ ਜੋ ਕਥਾ ਚੱਲ ਰਹੀ ਹੈ, ਤਿਸ ਵਿੱਚ ਹਾਜ਼ਰੀਆਂ ਭਰ ਰਹੇ ਹੋ। ਆਓ ਸਤਿਗੁਰੂ ਜੀ ਕਿਰਪਾ ਕਰਨ, ਮਾਲਕ ਜੀ ਦੇ ਜੀਵਨ ਦੀ ਆਪਾਂ ਸੰਖੇਪ ਵਿਚਾਰ ਕਰ ਰਹੇ ਹਾਂ ਲੜੀਵਾਰ। ਪਿਛਲੇ ਦੀਵਾਨਾਂ ਵਿੱਚ ਜਿਵੇਂ ਆਪ ਜੀ ਨੇ ਸਰਵਣ ਕੀਤਾ ਸੀ, ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਧੀਰਮਲ ਵੱਲੋਂ, ਹੋਰ ਵੀ ਕਹਿ ਲਓ ਮਸੰਦਾਂ ਵੱਲੋਂ ਲੋਭ ਵਸ ਹੋ ਕੇ ਸਤਿਗੁਰੂ ਜੀ ਦਾ ਵਿਰੋਧ ਕੀਤਾ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਗੋਲੀ ਵੀ ਚਲਾਈ ਗਈ ਸ਼ੀਂਹੇ ਮਸੰਦ ਰਾਹੀਂ। ਅਖੀਰ ਸਤਿਗੁਰੂ ਜੀ ਨੇ ਫੈਸਲਾ ਲਿਆ ਕਿ ਆਪਾਂ ਇਸ ਮਾਹੌਲ ਦੇ ਵਿੱਚ ਨਾ ਰਹਿ ਕੇ ਕੋਈ ਨਿਵੇਕਲੀ ਜਗ੍ਹਾ ਵੇਖੀਏ, ਤਾਂ ਜੋ ਜੋ ਸਮੇਂ ਦਾ ਮਾਹੌਲ ਹੈ ਉਹ ਬਾਅਦ ਦੇ ਵਿੱਚ ਠੰਡਾ ਵੀ ਹੋ ਜਾਏਗਾ ਤੇ ਜੋ ਵੈਰ ਵਿਰੋਧਤਾ ਪੈਦਾ ਹੋਈ ਹੈ ਉਹ ਵੀ ਖਤਮ ਹੋ ਜਾਏਗੀ। ਇੱਕ ਤਰੀਕਾ ਹੁੰਦਾ ਹੈ ਕਿ ਜਿੱਥੇ ਗਰਮ ਮਾਹੌਲ ਹੈ, ਜਿੱਥੇ ਪ੍ਰਾਣੀ ਦੋਨੇ ਧਿਰਾਂ ਕ੍ਰੋਧ ਦੇ ਵੱਸ ਹੋਣ, ਤੇ ਅਸਲ ਦੇ ਵਿੱਚ ਜਿਹੜਾ ਹੈ ਉਸ ਮਾਹੌਲ ਨੂੰ ਸ਼ਾਂਤ ਕਰਨ ਵਾਸਤੇ ਇੱਕ ਜਾਣੇ ਨੂੰ ਜਿਹੜਾ ਹੈ ਉਹ ਜਗ੍ਹਾ ਛੱਡ ਕੇ ਜਾਣਾ ਚਾਹੀਦਾ ਹੈ। ਹਾਲਾਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਸ਼ਾਂਤੀ ਦੇ ਪੁੰਜ ਨੇ, ਮਾਲਕ ਅੰਦਰ ਕੋਈ ਕਿਸੇ ਕਿਸਮ ਦਾ ਕ੍ਰੋਧ ਨਹੀਂ ਹੈ, ਪਰ ਜਿਨ੍ਹਾਂ ਦਾ ਲੋਭ ਲਾਲਚ ਵਸ ਜਿਹੜੇ ਨੇ ਉਹਨਾਂ ਦਾ ਲਾਲਚ ਪੂਰਾ ਨਹੀਂ ਹੋ ਰਿਹਾ, ਸਵਾਰਥ ਪੂਰਾ ਨਹੀਂ ਹੋ ਰਿਹਾ। ਅੱਜ ਗੋਲੀ ਚਲਵਾਈ ਹੈ, ਕੱਲ੍ਹ ਨੂੰ ਹੋਰ ਵੀ ਕੁਛ ਕਰ ਸਕਦੇ ਨੇ। ਤੇ ਇਸ ਲਈ ਸਤਿਗੁਰੂ ਜੀ ਨੇ ਗੁਰੂ ਘਰ ਦੀ ਮਰਿਆਦਾ, ਗੁਰੂ ਘਰ ਵਿੱਚ ਐਸਾ ਮਾਹੌਲ ਇਹ ਦੁਬਾਰਾ ਨਾ ਬਣੇ, ਇਸ ਕਰਕੇ ਸਤਿਗੁਰੂ ਜੀ ਕਹਿੰਦੇ ਇਸ ਜਗ੍ਹਾ ਨੂੰ ਆਪਾਂ ਛੱਡ ਕੇ ਹੋਰ ਕਿਤੇ ਜਾਵਾਂਗੇ। ਮਾਲਕ ਸ੍ਰੀ ਦਰਬਾਰ ਸਾਹਿਬ ਪਹੁੰਚੇ ਨੇ। ਉੱਥੇ ਵੀ ਜਿਹੜਾ ਹੈ ਉੱਥੋਂ ਦੇ ਮਸੰਦਾਂ ਵੱਲੋਂ ਮਿਹਰਬਾਨ ਦਾ ਪੁੱਤਰ ਹਰਜੀ, ਉਹਨੇ ਦਰਵਾਜ਼ੇ ਮਾਰ ਲਏ ਨੇ ਤੇ ਸਤਿਗੁਰੂ ਜੀ ਬਾਰ-ਬਾਰ ਬੈਠ ਗਏ ਸ਼੍ਰੀ ਅਕਾਲ ਤਖਤ ਦੇ ਲਾਗੇ ਜੋ ਸਥਾਨ ਬਣਿਆ ਹੈ ਅੱਜ, ਉਸ ਥੜੇ ਤੇ ਬਿਰਾਜਮਾਨ ਹੋ ਕੇ ਸਤਿਗੁਰੂ ਜੀ ਨੇ ਉੱਥੇ ਉਪਦੇਸ਼ ਦਿੱਤਾ ਹੈ ਸੰਗਤਾਂ ਨੂੰ। ਉਹ ਤੋਂ ਬਾਅਦ ਫਿਰ ਸਤਿਗੁਰੂ ਜੀ ਵੱਲੇ ਪਿੰਡ ਜਾਂਦੇ ਨੇ। ਉੱਥੇ ਵੀ ਸਤਿਗੁਰੂ ਜੀ ਨੇ ਤਿੰਨ ਦਿਨ ਦਾ ਪੜਾਅ ਕੀਤਾ ਹੈ ਤੇ ਉੱਥੋਂ ਦੀਆਂ ਸੰਗਤਾਂ ਨੂੰ ਜਿਹੜਾ ਹੈ ਸਤਿਗੁਰੂ ਜੀ ਨੇ ਅਸੀਸ ਦਿੱਤੀ, ਵੱਲਾ ਗੁਰੂ ਕਾ ਗੱਲਾ, ਗੱਲਾ ਤੋਂ ਭਾਵ ਹੁੰਦਾ ਹੈ ਖਜ਼ਾਨਾ। ਸੋ ਆਓ ਅੱਗੇ ਸਤਿਗੁਰੂ ਜੀ ਜਿਵੇਂ ਕਿਰਪਾ ਕਰਨ, ਪੜਾਅ ਦਰ ਪੜਾਅ ਸਤਿਗੁਰੂ ਜੀ ਅਗਾਂਹ ਵੱਧ ਰਹੇ ਨੇ ਤੇ ਜਿੱਥੇ ਜਿੱਥੇ ਵੀ ਸਤਿਗੁਰੂ ਜੀ ਦੇ ਚਰਨ ਪੈ ਰਹੇ ਨੇ, ਮਾਲਕ ਸਾਰਿਆਂ ਨੂੰ ਅਸੀਸਾਂ ਦੇ ਰਹੇ ਨੇ। ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ, ਅਦਬ ਸਹਿਤ ਗੁਰਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਤਿੰਨ ਦਿਨ ਵੱਲੇ ਪਿੰਡ ਦੇ ਵਿੱਚ ਰੁਕੇ ਨੇ। ਸੰਗਤਾਂ ਵੱਲੋਂ ਇੱਕ ਗੁਰੂ ਸਾਹਿਬ ਜੀ ਅੱਗੇ ਪ੍ਰਸ਼ਨ ਰੱਖਿਆ ਗਿਆ, ਸਤਿਗੁਰੂ ਜੀ ਮੌਤ ਦਾ ਡਰ ਜਿਹੜਾ ਹੈ ਉਹ ਬਹੁਤ ਸਤਾਉਂਦਾ ਹੈ ਤੇ ਇਹਨੂੰ ਦੂਰ ਕਰਨ ਵਾਸਤੇ ਕੀ ਕਰਨਾ ਚਾਹੀਦਾ ਹੈ? ਤੇ ਨੌਵੇਂ ਮਹਾਰਾਜ, ਨੌਵੇਂ ਪਾਤਸ਼ਾਹ ਜੀ ਕਹਿਣ ਲੱਗੇ, ਇਸ ਡਰ ਨੂੰ ਖਤਮ ਕਰਨ ਵਾਸਤੇ ਆਪਣੇ ਆਪ ਨੂੰ ਪਰਮਾਤਮਾ ਦੇ ਨਾਮ ਦੇ ਵਿੱਚ ਰੰਗਣਾ ਪਏਗਾ।
ਇਹ ਤੋਂ ਵੱਡੀ ਹੋਰ ਕੋਈ ਜੁਗਤ ਨਹੀਂ ਹੈ, ਹੋਰ ਕੋਈ ਤਰੀਕਾ ਨਹੀਂ ਹੈ। ਅਕਾਲ ਪੁਰਖ ਦਾ ਸਿਮਰਨ ਆਪਣੀ ਜ਼ਿੰਦਗੀ ਦਾ ਆਧਾਰ ਬਣਾ ਲਓ ਤੇ ਮੌਤ ਦਾ ਡਰ ਖੁਦ ਬ ਖੁਦ ਅਸਲ ਦੇ ਵਿੱਚ ਦੂਰ ਹੋ ਜਾਏਗਾ। ਇੱਥੇ ਹੀ ਫਿਰ ਸ਼੍ਰੀ ਦਰਬਾਰ ਸਾਹਿਬ ਤੋਂ ਮਾਈਆਂ ਆਈਆਂ ਨੇ ਵੱਲੇ ਪਿੰਡ। ਜਦੋਂ ਪਤਾ ਲੱਗਾ ਕਿ ਮਸੰਦਾਂ ਨੇ ਗੁਰੂ ਸਾਹਿਬ ਜੀ ਨੂੰ ਅੰਦਰ ਨਹੀਂ ਆਉਣ ਦਿੱਤਾ, ਦਰਵਾਜ਼ੇ ਮਾਰ ਲਏ ਨੇ, ਤੇ ਬੜਾ ਅਫਸੋਸ ਵੀ ਹੋਇਆ। ਤੇ ਗੁਰੂ ਸਾਹਿਬ ਜੀ ਨੇ ਜੋ ਬਚਨ ਵਰਤੇ ਸਨ, ਨਹਿ ਮਸੰਦ ਤੁਮ ਅੰਮ੍ਰਿਤਸਰੀਏ, ਤ੍ਰਿਸ਼ਨਾ ਗਨ ਅੰਤਰ ਤੇ ਸੜੀਏ, ਇਹ ਕਹਿ ਲਓ ਕਿ ਮਸੰਦਾਂ ਵਾਸਤੇ ਸੀ। ਹਾਲਾਂਕਿ ਫਿਰ ਪ੍ਰਚਲਿਤ ਹੋ ਗਿਆ ਅੰਮ੍ਰਿਤਸਰ ਸਰ ਦੇ ਵਾਸੀਆਂ ਵਾਸਤੇ, ਲੋਕਾਂ ਨੇ ਆਪਣੇ ਆਪ ਹੀ ਇਹ ਚੀਜ਼ ਬਣਾ ਲਈ ਕਿ ਗੁਰੂ ਸਾਹਿਬ ਜੀ ਨੇ ਸਾਰੇ ਵਾਸੀਆਂ ਵਾਸਤੇ ਇਹ ਲਫ਼ਜ਼ ਵਰਤਿਆ। ਨਹੀਂ, ਜੋ ਇਤਿਹਾਸ ਦੇ ਲਫ਼ਜ਼ ਨੇ, ਨਹਿ ਮਸੰਦ ਤੁਮ, ਤੁਸੀਂ ਮਸੰਦ ਨਹੀਂ ਹੋ ਸਕਦੇ, ਤੁਸੀਂ ਇਸ ਲਾਇਕ ਹੀ ਨਹੀਂ ਕਿ ਤੁਸੀਂ ਗੁਰੂ ਘਰ ਦੀ ਸੇਵਾ ਕਰੋ। ਇੰਨੇ ਲੋਭ ਦੇ ਵਿੱਚ, ਇੰਨੇ ਲਾਲਚ ਦੇ ਵਿੱਚ, ਇੰਨਾ ਸਵਾਰਥ ਤੁਹਾਡੇ ਅੰਦਰ ਭਰਿਆ ਹੋਇਆ ਹੈ। ਅੱਗੇ ਅੱਗੇ ਮਾਈਆਂ ਨੇ, ਪਿੱਛੇ ਪਿੱਛੇ ਭਾਈ ਨੇ, ਵੱਲੇ ਪਿੰਡ ਜਾ ਕੇ ਤੇ ਮਾਈਆਂ ਨੇ ਤਰਲਾ ਲਿਆ, ਸਤਿਗੁਰੂ ਬਖਸ਼ ਦਿਓ, ਆਪ ਕਿਰਪਾ ਕਰੋ। ਰੱਜ ਕੇ ਉਹਨਾਂ ਨੇ ਸੇਵਾ ਕੀਤੀ ਜੀ ਉੱਥੇ ਮਾਈਆਂ ਨੇ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਬੜੇ ਪ੍ਰਸੰਨ ਹੋਏ, ਕਹਿਣ ਲੱਗੇ ਅਸੀਂ ਤੁਹਾਨੂੰ ਤੇ ਕੁਛ ਨਹੀਂ ਕਿਹਾ, ਅਸੀਂ ਤੇ ਦਰਸ਼ਨ ਕਰਨ ਗਏ ਸੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਨਗਰੀ ਦੇ, ਪਰ ਇਹਨਾਂ ਮਸੰਦਾਂ ਨੇ ਅੰਦਰ ਨਹੀਂ ਆਉਣ ਦਿੱਤਾ। ਇਹਦਾ ਕਾਰਨ ਇਹ ਹੈ, ਇਹ ਜਿਹੜਾ ਗੁਰੂ ਘਰ ਦਾ ਧਨ ਹੈ ਨਾ, ਪੂਜਾ ਦਾ, ਇਹ ਅੰਦਰ ਮਲੀਨਤਾ ਬੜੀ ਪੈਦਾ ਕਰਦਾ ਹੈ, ਇਹਨੂੰ ਹਜ਼ਮ ਨਹੀਂ ਕੋਈ ਕਰ ਸਕਦਾ। ਤੇ ਸੱਚੀ ਗੱਲ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਮੈਂ ਜਦੋਂ ਇਹ ਵਾਕਿਆ ਆਪਾਂ ਪਿੱਛੇ ਵਿਚਾਰਿਆ ਹੈ, ਮਾਲਕ ਜੀ ਕਹਿੰਦੇ ਜਦੋਂ ਅਸੀਂ ਗੁਰੂ ਪਦਵੀ ਤੋਂ ਬਿਨਾਂ ਸੀ ਤੇ ਬੜੇ ਚੰਗੇ ਅਸੀਂ ਪਰਮਾਤਮਾ ਦੇ ਸਿਮਰਨ ਦੇ ਵਿੱਚ ਜੁੜੇ ਹੋਏ ਸੀ, ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ। ਅੱਜ ਜਿਹੜਾ ਹੈ ਤੁਸੀਂ ਗੁਰੂ ਪ੍ਰਗਟ ਕਰ ਦਿੱਤਾ, ਗੁਰੂ ਸਾਹਿਬ ਜੀ ਦੀ ਕਿਰਪਾ ਹੋਈ, ਇਹ ਪਦਵੀ ਸਾਨੂੰ ਮਿਲੀ, ਸੰਗਤਾਂ ਦਾ ਜਿਹੜਾ ਹੈ ਕਹਿ ਲੋ ਕਿ ਹੜ੍ਹ ਆਇਆ ਹੈ, ਮੱਥਾ ਟੇਕ ਰਹੀਆਂ ਨੇ ਸੰਗਤਾਂ, ਸ਼ਰਧਾ ਅਨੁਸਾਰ ਯਥਾ ਸ਼ਕਤ ਭੇਟਾਵਾਂ ਭੇਟ ਕਰ ਰਹੀਆਂ ਨੇ। ਤੇ ਹੁਣ ਮਾਇਆ ਦੀ ਖੇਡ ਵੇਖੋ ਕੈਸੀ ਹੈ। ਅੱਜ ਇਸ ਮਾਇਆ ਨੇ ਜਿਹੜਾ ਹੈ ਅਸਲ ਦੇ ਵਿੱਚ ਸਾਡੇ ਤੇ ਗੋਲੀ ਚਲਵਾ ਦਿੱਤੀ। ਤੇ ਇਸ ਕਰਕੇ ਸਤਿਗੁਰੂ ਜੀ ਕਹਿੰਦੇ ਇਹ ਜਿਹੜਾ ਪੂਜਾ ਦਾ ਧਨ ਹੈ ਨਾ, ਇਹਨੂੰ ਸੁਖਾਲਿਆ ਨਾ ਸਮਝਿਓ ਕਿ ਅਸੀਂ ਅਸਲ ਦੇ ਵਿੱਚ ਪਚਾ ਜਾਵਾਂਗੇ। ਲੜਾਈਆਂ ਕਾਹਦੀਆਂ ਨੇ? ਇਸ਼ਾਰਾ ਹੀ ਹੈ ਕੇਵਲ, ਕਾਹਦੀਆਂ ਲੜਾਈਆਂ ਨੇ? ਜੇ ਇਹ ਨਾ ਹੋਵੇ ਕੋਈ ਲੜਾਈ ਨਹੀਂ ਹੋਏਗੀ, ਕੋਈ ਦਾਅਵੇਦਾਰ ਨਹੀਂ ਬਣੇਗਾ। ਤੇ ਇਸ ਕਰਕੇ ਜਿਹੜਾ ਹੈ ਸਭ ਇਹੋ ਹੀ ਹੈ, ਇੱਕ ਅਹੁਦਾ, ਦੂਜੀ ਇਹ, ਇਹ ਦੋ ਚੀਜ਼ਾਂ ਦਾ ਝਗੜਾ ਹੈ ਧਰਮ ਦੀ ਦੁਨੀਆ ਦੇ ਵਿੱਚ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਿੱਧੀ ਗੱਲ ਇਹ ਕਹੀ ਸੀ, ਕਹਿੰਦੇ ਅਸੀਂ ਦੁਕਾਨਦਾਰੀ ਥੋੜ੍ਹੀ ਚਲਾ ਰਹੇ ਕੋਈ। ਭਾਈ ਮੱਖਣ ਸ਼ਾਹ ਨੂੰ ਇਹ ਸਿੱਧੀ ਗੱਲ ਕਹੀ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ, ਕਹਿਣ ਲੱਗੇ ਜੋ ਇਹ ਲੁੱਟ ਕੀਤਾ ਇਹਨੇ ਕਾਹਦੇ ਲਈ ਹੈ? ਧਨ ਦੀ ਖਾਤਰ ਇਹ ਸਭ ਕੁਛ ਕੀਤਾ ਨਾ, ਗੋਲੀ ਚਲਾਈ, ਹੋਰ ਵੀ ਇਹਨੇ ਵਿਉਂਤਾਂ ਬਣਾਈਆਂ, ਸਭ ਕੁਛ ਹੈ। ਕਿਸ ਕਾਰਨ? ਲੋਭ ਵਸ ਹੋ ਕੇ, ਲਾਲਚ ਦੇ ਅਧੀਨ ਹੋ ਕੇ ਮੋੜ ਦਿਓ ਇਹਨੂੰ ਸਭ ਕੁਛ, ਇਹਨੂੰ ਵੀ ਜਾਣ ਦਿਓ। ਅਸੀਂ ਦੁਕਾਨਦਾਰੀ ਨਹੀਂ ਇੱਥੇ ਕੋਈ ਚਲਾ ਰਹੇ ਤੇ ਨਾ ਸਾਨੂੰ ਇਹ ਚੀਜ਼ਾਂ ਚਾਹੀਦੀਆਂ ਹੀ ਨੇ। ਤੇ ਗੁਰੂ ਸਾਹਿਬ ਜੀ ਨੇ ਕਿਉਂਕਿ ਸ਼ਰਧਾ ਅਨੁਸਾਰ ਕੋਈ ਆਪਣੀ ਭੇਟਾ ਵਿੱਚ ਪਾ ਰਿਹਾ ਹੈ, ਤੇ ਇਹੋ ਹੀ ਜਿਹੜਾ ਹੈ ਧਰਮ ਦੇ ਕਾਰਜਾਂ ਵਾਸਤੇ, ਹੋਰ ਵੀ ਕਾਰਜਾਂ ਵਾਸਤੇ ਜਿਹੜਾ ਹੈ ਇਹ ਮਾਇਆ ਯੂਜ਼ ਹੁੰਦੀ ਹੈ, ਵਰਤੀ ਜਾਂਦੀ ਹੈ। ਤੇ ਜੇਕਰ ਕੋਈ ਆਪਣੇ ਤੱਕ ਸੀਮਤ ਰੱਖੇ ਤੇ ਅਸਲ ਦੇ ਵਿੱਚ ਜਿਹੜਾ ਹੈ ਇਹ ਇੰਨੀ ਭਿਆਨਕ ਕਹਿ ਲਓ ਕਿ ਗੁਰੂ ਸਾਹਿਬ ਜੀ ਨੇ ਇੱਥੋਂ ਤੱਕ ਵੀ ਵਚਨ ਵਰਤੇ, ਕਹਿਣ ਲੱਗੇ ਇਹਨਾਂ ਦੀਆਂ ਹੱਡੀਆਂ ਦੇ ਵਿੱਚ ਇਹ ਲੋਭ ਵੜ ਗਿਆ ਹੈ ਮਸੰਦਾਂ ਦੀਆਂ, ਇਹ ਨਹੀਂ ਸੁਧਰ ਸਕਦੇ। ਤੇ ਮਾਲਕ ਜੀ ਨੇ ਉਹਨਾਂ ਦੀ ਸੇਵਾ ਵੇਖ ਕੇ ਮਾਈਆਂ ਦੀ ਨਾ ਫਿਰ ਬਚਨ ਕੀਤੇ, ਮਾਈਆਂ ਰੱਬ ਰਜਾਈਆਂ ਭਗਤੀ ਲਾਈਆਂ।
ਕਿਰਪਾ ਕੀਤੀ ਮਾਲਕ ਨੇ। ਸਤਿਗੁਰੂ ਜੀ ਫਿਰ ਵੱਲੇ ਪਿੰਡ ਤੋਂ ਤੁਰੇ ਨੇ ਸ਼੍ਰੀ ਤਰਨਤਾਰਨ ਸਾਹਿਬ, ਉੱਥੇ ਪੜਾਅ ਕੀਤਾ, ਉੱਥੇ ਇਸ਼ਨਾਨ ਕੀਤਾ ਸਰੋਵਰ ਦੇ ਵਿੱਚ। ਇਹ ਤੋਂ ਬਾਅਦ ਫਿਰ ਖਡੂਰ ਸਾਹਿਬ ਗਏ ਨੇ, ਉੱਥੇ ਵੀ ਦਰਸ਼ਨ ਦਿਦਾਰੇ ਕੀਤੇ ਗਏ, ਦੀਵਾਨ ਲੱਗੇ ਨੇ। ਉਸ ਤੋਂ ਬਾਅਦ ਫਿਰ ਪੋਹ ਦੀ ਮੱਸਿਆ ਆਈ ਹੈ, ਜਿਵੇਂ ਇਤਿਹਾਸ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਗੋਬਿੰਦਵਾਲ ਸਾਹਿਬ ਪਹੁੰਚੇ ਨੇ। ਤੇ ਇੱਥੇ ਵੀ ਕਹਿ ਲਓ ਕਿ ਸੰਗਤਾਂ ਨੂੰ ਉਪਦੇਸ਼ ਮਾਲਕ ਨੇ ਦਿੱਤੇ। ਗੋਬਿੰਦਵਾਲ ਸਾਹਿਬ ਤੋਂ ਫਿਰ ਸੁਲਤਾਨਪੁਰ, ਸੁਲਤਾਨਪੁਰ ਸਾਹਿਬ ਤੋਂ ਫਿਰ ਜਿਹੜਾ ਹੈ ਮਾਲਵੇ ਦੇਸ਼ ਵੱਲੇ, ਤੇ ਮਾਲਵੇ ਦੇਸ਼ ਤੋਂ ਹੁੰਦਿਆਂ ਹੋਇਆਂ ਜਦੋਂ ਸਤਿਗੁਰੂ ਜੀ ਸਾਬੋ ਕੀ ਤਲਵੰਡੀ ਪਹੁੰਚੇ ਨਾ, ਜੋ ਅੱਜ ਸਾਡਾ ਤਖਤ ਹੈ, ਮਾਲਕ ਜੀ ਉਸ ਸਥਾਨ ਤੇ ਪਹੁੰਚੇ। ਤੇ ਉੱਥੇ ਜਦੋਂ ਪਹੁੰਚੇ ਨੇ ਤੇ ਮਾਲਕ ਨੇ ਉੱਚੇ ਸਥਾਨ ਤੇ ਨਾ ਬੈਠ ਕੇ ਸੰਗਤਾਂ ਦੇ ਵਿਚਕਾਰ ਬੈਠ ਕੇ ਉਪਦੇਸ਼ ਦੇਣੇ ਜਿਹੜਾ ਹੈ ਉਹ ਸਹੀ ਸਮਝਿਆ। ਕਿਸੇ ਸਿੱਖ ਵੱਲੋਂ ਇਹ ਬੇਨਤੀ ਕੀਤੀ ਗਈ, ਕਿਸੇ ਸਿੱਖ ਵੱਲੋਂ ਬੇਨਤੀ ਕੀਤੀ ਗਈ, ਸਤਿਗੁਰੂ ਜੀ ਆਪ ਉੱਚੀ ਜਗ੍ਹਾ ਤੇ ਬਿਰਾਜਮਾਨ ਹੋਵੋ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿਣ ਲੱਗੇ, ਕੋਈ ਨਹੀਂ, ਆਉਣ ਵਾਲਾ ਹੈ ਸਮਾਂ, ਇੱਥੇ ਆ ਕੇ ਬੈਠੇਗਾ ਉੱਚੀ ਸਥਾਨ ਤੇ, ਅਸੀਂ ਨਹੀਂ ਬੈਠਾਂਗੇ ਪਰ ਇਸ ਸਥਾਨ ਤੇ ਜ਼ਰੂਰ ਬੈਠੇਗਾ। ਭਾਵ ਕਹਿਣ ਤੋਂ ਇਹ ਸੀ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਸ ਸਥਾਨ ਤੇ ਆ ਕੇ ਭਾਗ ਲਾਉਣਗੇ। ਉੱਥੇ ਹੀ ਇੱਕ ਘਟਨਾ ਬੜੀ ਪਿਆਰੀ ਵਾਪਰਦੀ ਹੈ। ਉੱਥੇ ਇੱਕ ਤਲਾਬ ਸੀ ਜੋ ਕਿ ਸਰੋਵਰ ਦੇ ਵਿੱਚ ਤਬਦੀਲ ਕੀਤਾ ਗਿਆ ਬਾਅਦ ਦੇ ਵਿੱਚ। ਸਤਿਗੁਰੂ ਜੀ ਇੱਕ ਬੇਰੀ ਦੇ ਥੱਲੇ ਬੈਠੇ ਨੇ ਤੇ ਸੰਗਤਾਂ ਨੂੰ ਹੁਕਮ ਕੀਤਾ ਕਿ ਇਸ ਤਲਾਬ ਦੀ, ਇਸ ਸਰੋਵਰ ਦੀ ਸਫਾਈ ਕਰਵਾਓ। ਸਭ ਤੋਂ ਪਹਿਲਾਂ ਸਤਿਗੁਰੂ ਜੀ ਨੇ ਆਪਣਾ ਕੀਮਤੀ ਦੁਸ਼ਾਲਾ ਲਾਇਆ ਤੇ ਉਹਦੇ ਵਿੱਚ ਕਹਿ ਲਓ ਕਿ ਕੁਛ ਮਿੱਟੀ ਭਰ ਕੇ ਤੇ ਬਾਹਰ ਕੱਢੀ ਤੇ ਕਿਸੇ ਵੱਲੋਂ ਪ੍ਰਸ਼ਨ ਕਰ ਦਿੱਤਾ ਗਿਆ, ਸਤਿਗੁਰੂ ਜੀ ਤੁਹਾਡਾ ਤੇ ਦੁਸ਼ਾਲਾ ਬੜਾ ਕੀਮਤੀ ਹੈ। ਤੇ ਅੱਗਿਓਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿਣ ਲੱਗੇ, ਭਲਿਆ ਸਾਡੇ ਦੁਸ਼ਾਲੇ ਤੋਂ ਕੀਮਤੀ ਇਹ ਸਰੋਵਰ ਹੈ ਜਿੱਥੇ ਅੱਜ ਜਾਂਦੇ ਹੋ, ਇਸ਼ਨਾਨ ਕਰਦੇ ਹੋ। ਮਾਲਕ ਨੇ ਵਾਕ ਵਰਤੇ ਉੱਥੇ।
ਇਹ ਬਖਸ਼ਿਸ਼ ਜਿਹੜਾ ਹੈ ਉੱਥੇ ਕੀਤੀ ਗਈ। ਸਤਿਗੁਰੂ ਜੀ ਫਿਰ ਉੱਥੇ ਲਗਭਗ ਨੌ ਕੁ ਦਿਨ ਜਿਹੜਾ ਰੁਕੇ ਨੇ ਸਾਬੋ ਕੀ ਤਲਵੰਡੀ। ਇੱਥੇ ਭਾਈ ਸਾਬੋ ਨੂੰ ਜਿਹੜਾ ਹੈ, ਕਿਉਂਕਿ ਇਹਨੂੰ ਲੋਕੀ ਜਿਹੜਾ ਹੈ ਮਾੜੀ ਨਜ਼ਰ ਨਾਲ ਵੇਖਦੇ ਸੀ ਕਿ ਹਾਂ ਇਹ ਚੋਰ ਹੈ, ਇਹਦੀ ਬਿਰਤੀ ਚੰਗੀ ਨਹੀਂ ਹੈ, ਤੇ ਸਤਿਗੁਰੂ ਜੀ ਨੇ ਉਸ ਨੂੰ ਉਪਦੇਸ਼ ਦੇ ਕੇ ਭਾਈ ਸਾਬੋ ਬਣਾ ਦਿੱਤਾ ਸੀ। ਤੇ ਇਹਦੇ ਹੀ ਗਾਂਹ ਔਲਾਦ ਡੱਲਾ, ਭਾਈ ਡੱਲਾ ਹੋਇਆ ਹੈ, ਉਹ ਅਲੱਗ ਵਿਸ਼ਾ ਹੈ। ਸਤਿਗੁਰੂ ਜੀ ਇੱਥੇ ਰੁਕੇ ਨੇ। ਇਹ ਤੋਂ ਬਾਅਦ ਫਿਰ ਮਾਲਕ ਜੀ ਧਰਮਕੋਟ ਗਏ ਨੇ ਤੇ ਧਰਮਕੋਟ ਦੇ ਵਿੱਚ ਜਦੋਂ ਗਏ, ਸਿੱਖਾਂ ਨੇ ਸੋਚਿਆ ਕਿ ਘੋੜਿਆਂ ਨੂੰ ਖੁਰਾਕ ਚਾਹੀਦੀ ਹੈ ਤੇ ਕਿਉਂ ਨਾ ਆਪਾਂ ਕੋਈ ਸੋਹਣੀ ਜਗ੍ਹਾ ਵੇਖ ਕੇ ਤੇ ਘਾਹ ਛਿੱਲ ਲਿਆ ਜਾਵੇ ਇਹਨਾਂ ਦੀ ਖੁਰਾਕ ਵਾਸਤੇ। ਤੇ ਸਿੱਖਾਂ ਨੇ ਅਸਲ ਦੇ ਵਿੱਚ ਜਿਹੜਾ ਹੈ ਕੀ ਕੀਤਾ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਇੱਕ ਜਗ੍ਹਾ ਤੇ ਪੜਾਅ ਕਰਵਾ ਦਿੱਤਾ ਹੈ ਤੇ ਪੜਾਅ ਕਰਵਾ ਕੇ ਤੇ ਵਿਸ਼ਰਾਮ ਕਰਵਾਇਆ ਤੇ ਘੋੜਿਆਂ ਦੇ ਘਾਹ ਦੇ ਲਈ ਇਸ ਧਰਮਕੋਟ ਦੇ ਵਿੱਚ ਜਿਹੜਾ ਹੈ ਕੋਈ ਜਗ੍ਹਾ ਵੇਖੀ ਤੇ ਰੰਬੇ ਲੈ ਕੇ ਤੇ ਘਾਹ ਖੋਦਣ ਵਾਸਤੇ ਤੁਰ ਪਏ। ਤੇ ਉੱਥੋਂ ਦੇ ਵਾਸੀਆਂ ਨੇ ਜਿਹੜਾ ਹੈ ਗੁਰੂ ਕੇ ਪਿਆਰਿਆਂ ਪਾਸੋਂ ਜਿਹੜਾ ਹੈ ਰੰਬੇ ਵੀ ਖੋਹ ਲਏ, ਪੱਲੀਆਂ ਵੀ ਖੋਹ ਲਈਆਂ, ਸਾਰਾ ਕੁਝ ਖੋਹ ਕੇ ਕਹਿੰਦੇ ਤੁਸੀਂ ਜਾਓ, ਤੁਸੀਂ ਕੀ ਕਰਦੇ ਹੋ ਇੱਥੇ? ਭਾਵ ਨਿਰਾਦਰ ਕੀਤਾ ਇੱਕ ਪ੍ਰਕਾਰ ਦਾ। ਸਤਿਗੁਰੂ ਜੀ ਕਹਿੰਦੇ ਫਿਰ ਇੱਥੇ ਟਿਕਣਾ ਵੀ ਚੰਗੀ ਗੱਲ ਨਹੀਂ, ਆਪਾਂ ਇੱਥੋਂ ਚੱਲਦੇ ਹਾਂ। ਸਤਿਗੁਰੂ ਜੀ ਅਗਾਂਹ ਗਏ ਨੇ। ਅਗਾਂਹ ਜਾ ਕੇ ਜਿਹੜਾ ਹੈ ਜਦੋਂ ਸਤਿਗੁਰੂ ਜੀ ਨੇ ਗੋਬਿੰਦਪੁਰ, ਬਛੋਆਣੇ ਤੋਂ ਚੱਲ ਕੇ ਗੋਬਿੰਦਪੁਰ ਇੱਥੇ ਜਾ ਕੇ ਜਦੋਂ ਟਿਕਾਣਾ ਕੀਤਾ ਤੇ ਇੱਥੋਂ ਦੀਆਂ ਸੰਗਤਾਂ ਨੇ ਬਹੁਤ ਸਤਿਗੁਰੂ ਜੀ ਦੀ ਸੇਵਾ ਕੀਤੀ, ਬੜਾ ਅਦਬ ਦਿੱਤਾ, ਮਾਲਕ ਨੇ ਬੜੀਆਂ ਅਸੀਸਾਂ ਦਿੱਤੀਆਂ ਇੱਥੇ। ਤੇ ਆਪਾਂ ਪਿੱਛੇ ਵੀ ਇਹ ਗੱਲ ਵਿਚਾਰੀ ਸੀ, ਜਦੋਂ ਸਤਿਗੁਰੂ ਜੀ ਕਾਲਕੇ ਪਿੰਡ ਪਹੁੰਚੇ ਨੇ ਨਾ, ਰਸਤੇ ਵਿੱਚ ਆਉਂਦਿਆਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕੀ ਵੇਂਹਦੇ ਨੇ ਕਿ ਇੱਕ ਬੱਚਾ ਖੇਤ ਦੀ ਰਾਖੀ ਕਰ ਰਿਹਾ ਹੈ। ਇੱਕ ਪਾਸੇ ਰਾਖੀ ਵੀ ਕਰ ਰਿਹਾ ਹੈ, ਦੂਜੇ ਪਾਸੇ ਪੰਛੀਆਂ ਨੂੰ ਦਾਣਾ ਵੀ ਪਾ ਰਿਹਾ ਹੈ। ਤੇ ਸਤਿਗੁਰੂ ਜੀ ਉਹਦੀ ਇਸ ਕਿਰਤ ਨੂੰ ਵੇਖ ਕੇ ਰੁਕ ਗਏ। ਆਵਾਜ਼ ਮਾਰੀ ਮਾਲਕ ਨੇ। ਵੇਖੋ ਜਿਹਦੇ ਭਾਗ ਖੁੱਲਣੇ ਹੁੰਦੇ ਨੇ।
ਕਹਿਣ ਲੱਗੇ, ਬੱਚੇ ਕੀ ਕਰ ਰਹੇ ਹੈ, ਨਾਂ ਕੀ ਤੇਰਾ? ਇਤਿਹਾਸ ਨੇ ਲਿਖਿਆ ਨਾਰੂ। ਨਾਰੂ। ਕਹਿਣ ਲੱਗੇ, ਮਾਲਕ ਜੀ ਨਾਰੂ ਨਾਮ ਹੈ ਤੇ ਮੈਂ ਖੇਤ ਦੀ ਰਾਖੀ ਕਰ ਰਿਹਾ। ਕਹਿੰਦੇ ਠੀਕ ਹੈ, ਰਾਖੀ ਤੇ ਕਰ ਰਿਹਾ ਹੈ, ਪਰ ਇਹ ਕੀ ਆਪਣੇ ਹੱਥਾਂ ਰਾਹੀਂ ਤੂੰ ਪੰਛੀਆਂ ਨੂੰ ਦਾਣੇ ਵੀ ਪਾ ਰਿਹਾ? ਤੇ ਮੈਂ ਬਾਰ-ਬਾਰ ਇਹੋ ਹੀ ਬੇਨਤੀ ਕਰਦਾ ਹੁੰਦਾ ਏ ਕਿ ਜਦੋਂ ਵੀ ਕਿਸੇ ਦਾ ਭਲਾ ਕਰਨ ਲਈ ਤੁਰੋ ਨਾ, ਨਫਾ ਨੁਕਸਾਨ ਨਾ ਵੇਖਿਓ ਤੁਸੀਂ। ਜੇ ਕੁਛ ਪ੍ਰਾਪਤ ਕਰਨਾ ਹੈ ਗੁਰੂ ਕੋਲੋਂ, ਰੱਬ ਕੋਲ ਰੱਬ ਦੀ ਖੁਸ਼ੀ ਜੇਕਰ ਲੈਣੀ ਹੈ ਨਾ, ਤੇ ਸਾਡੀ ਸੁਰਤ ਵਿੱਚ ਇਹ ਚੀਜ਼ ਨਹੀਂ ਆਉਣੀ ਚਾਹੀਦੀ ਕਿ ਸਾਡਾ ਇੱਥੇ ਨਫਾ ਹੋਏਗਾ, ਲਾਭ ਹੋਏਗਾ ਜੀ, ਜਾਂ ਸਾਡਾ ਨੁਕਸਾਨ ਹੋਏਗਾ। ਇੱਦਾਂ ਨਹੀਂ ਹੋਣਾ ਚਾਹੀਦਾ। ਭਲਾਈ ਕਰਨ ਦਾ ਅਸਲ ਦੇ ਵਿੱਚ ਕਹਿ ਲਓ ਕਿ ਤਰੀਕਾ ਹੀ ਇਹ ਹੈ ਕਿ ਇੱਕ ਹੱਥ ਕਰੇ ਤੇ ਦੂਜੇ ਹੱਥ ਨੂੰ ਵੀ ਨਾ ਪਤਾ ਲੱਗੇ, ਲਾਭ ਤਾਂ ਹੋਏਗਾ। ਹੁਣ ਮੈਂ ਮੇਰੇ ਵਰਗੇ ਨੇ ਢੋਲ ਪਾਇਆ ਹੁੰਦਾ, ਭਲਾਈ ਵੀ ਕੀਤੀ ਤੇ ਮੈਂ ਦਸ ਜਾਣਿਆਂ ਨੂੰ ਗਾ ਵੀ ਦਿੱਤਾ, ਮੈਂ ਫਲਾਨੀ ਚੀਜ਼ ਕੀਤੀ ਹੈ, ਉਹਦਾ ਲਾਭ ਨਹੀਂ ਹੁੰਦਾ। ਫਿਰ ਇੱਕ ਮਨ ਨੂੰ ਤਸੱਲੀ ਜਿਹੀ ਮਿਲ ਜਾਂਦੀ ਕਿ ਮੈਂ ਕੁਛ ਕੀਤਾ, ਪਰ ਅਸਲ ਦੇ ਵਿੱਚ ਜਿਹੜਾ ਹੈ ਉਹੋ ਹੀ ਭਲਾਈ ਸਾਡੀ ਜ਼ਿੰਦਗੀ ਦੀ ਇੱਕ ਬਰਬਾਦੀ ਬਣ ਜਾਂਦੀ ਹੈ। ਮਲੀਨਤਾ ਆ ਗਈ, ਹੰਕਾਰ ਆ ਗਿਆ, ਫਿਰ ਬੜਾ ਕੁਛ ਅਗਾਂਹ ਹੁੰਦਾ। ਬੱਚੇ ਨੇ ਦਾਣਾ ਪਾ, ਪਾ ਰਿਹਾ ਹੈ, ਸਤਿਗੁਰੂ ਜੀ ਕਹਿਣ ਲੱਗੇ ਇਹ ਕੀ? ਤੇ ਬੱਚਾ ਕਹਿੰਦਾ, ਸਤਿਗੁਰੂ ਰਾਖੀ ਵੀ ਕਰਨੀ ਹੈ, ਉਹਦੇ ਨਾਲ ਮੇਰੇ ਪੇਟ ਦੀ ਪੂਰਤੀ ਹੋਏਗੀ, ਤੇ ਪੰਛੀਆਂ ਨੂੰ ਵੀ ਤੇ ਤੇਹ ਲੱਗਦੀ ਹੈ ਨਾ, ਭੁੱਖ ਲੱਗਦੀ ਹੈ ਨਾ, ਤੇ ਮੈਂ ਸੋਚ ਰਿਹਾ ਸੀ ਕਿ ਜਿੰਨਾ ਕੁ ਹੋ ਸਕਦਾ ਕਿ ਮੈਂ ਆਪਣੇ ਹੱਥੀਂ ਪਾ ਦੇਵਾਂ। ਗੁਰੂ ਦੀ ਖੁਸ਼ੀ ਹੋਈ ਉਹਦੇ ਤੇ, ਘੁੱਟ ਕੇ ਸੀਨੇ ਨਾਲ ਲਾਇਆ ਮਾਲਕ ਨੇ। ਤੇ ਕਹਿ ਲੋ ਕਿ ਮਾਲਕ ਕਿਸੇ ਕਿਸੇ ਨੂੰ ਹੀ ਸੀਨੇ ਨਾਲ ਲਾਉਂਦਾ ਹੈ, ਹਰ ਕਿਸੇ ਦੇ ਭਾਗ ਨਹੀਂ ਐਸੇ ਹੁੰਦੇ, ਕੋਈ ਕੋਈ ਲੱਗਦਾ। ਤੇ ਬੱਚਾ ਕਹਿਣ ਲੱਗਾ, ਮਾਲਕ ਮੈਨੂੰ ਵੀ ਲੈ ਚੱਲੋ ਆਪਣੇ ਨਾਲ, ਜਿੱਥੇ ਸੰਗਤਾਂ ਜਾ ਰਹੀਆਂ ਨੇ ਤੁਹਾਡੇ ਨਾਲ ਮੈਂ ਵੀ ਤੁਹਾਡੇ ਨਾਲ ਤੁਰਿਆ ਰਹਿਣਾ, ਮੇਰੇ ਤੇ ਵੀ ਕਿਰਪਾ ਕਰ ਦਿਓ।
ਗੁਰੂ ਸਾਹਿਬ ਜੀ ਕਹਿੰਦੇ ਚਲੋ, ਅਸੀਂ ਕਿਹੜਾ ਮਨਾ ਕੀਤਾ, ਚਲੋ। ਅਗਲਾ ਸੇਵਾ ਤੇ ਸੇਵਾ ਭਾਵਨਾ ਤੇ ਉਹਦੇ ਅੰਦਰ ਪਹਿਲਾਂ ਹੀ ਸੀ, ਤੇ ਗੁਰੂ ਨਾਲ ਜੁੜ ਗਿਆ, ਉਹਦੇ ਅੰਦਰ ਹੋਰ ਸੇਵਾ ਭਾਵਨਾ ਆ ਗਈ। ਅਗਾਂਹ ਵੱਧ ਵੱਧ ਕੇ ਸੇਵਾ ਕਰਦਾ ਹੈ ਅਗਲਾ। ਤੇ ਸੇਵਾ ਨੂੰ ਜਿਹੜਾ ਫਲ ਐਸਾ ਲੱਗਾ, ਆਪਾਂ ਸ਼ਾਇਦ ਪਿਛਲੇ ਦੀਵਾਨਾਂ ਵਿੱਚ ਵੀ ਟੂਕ ਮਾਤਰੇ ਜ਼ਿਕਰ ਕੀਤਾ ਸੀ ਕਿ ਸਮਾਂ ਜਦੋਂ ਬਣਿਆ ਉਹ ਦਿੱਲੀ ਵਿਖੇ ਵੀ ਆਇਆ।